ਲੇਕਿਨ ਪੰਜਾਬ ਸਰਕਾਰ ਵੱਲੋਂ ਇੰਨੀ ਕੁ ਪੁਲਿਸ ਲਾਤੀ ਗਈ, ਪਹਿਲਾਂ ਕਾਂਗਰਸ ਦਫ਼ਤਰ ਦੇ ਬਾਹਰ ਔਰ ਹੁਣ ਜਿਹੜੀ ਜਗ੍ਹਾ ਤੇ ਅਸੀਂ ਧਰਨਾ ਦੇਣਾ ਸੀ ਉਸ ਜਗ੍ਹਾ ਦੇ ਉੱਪਰ ਇਹਨਾਂ ਨੇ ਪੁਲਿਸ ਨੂੰ ਲਾਤਾ, ਬੈਰੀਕੇਡ ਲਾਤੇ ਆ। ਅਸੀਂ ਸੱਤ ਅੱਠ ਜਣੇ ਦੇ ਪਹੁੰਚ ਗਏ, ਬਾਕੀ ਸਾਡੇ ਬੰਦੇ ਬਾਹਰ ਹੀ ਰਹਿ ਗਏ ਆ। ਪਰ ਸਾਡੀ ਐਡਮਿਨਿਸਟ੍ਰੇਸ਼ਨ ਤੋਂ ਮੰਗ ਹੈ ਕਿ ਅਸੀਂ ਸਮੂਥਲੀ ਆਰਾਮ ਨਾਲ ਧਰਨਾ ਦੇਣਾ ਸੀਗਾ, ਪਰ ਇਸ ਤਰੀਕੇ ਨਾਲ ਧੱਕਾ ਕਰਨਾ ਬੜੀ ਮਾੜੀ ਗੱਲ ਹੈ, ਲੋਕਤੰਤਰ ਦੀ ਹੱਤਿਆ ਕਰਨ ਵਾਲੀ ਗੱਲ ਹੈ। ਔਰ ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕਾਂਗਰਸ ਦੀ ਟਿਕਟ ਤੇ ਕਾਂਗਰਸ ਦੀ ਟਿਕਟ ਤੇ ਵਿਜੇ ਵਾਸਨ ਹੋਰਾਂ ਦੇ ਮਿਸਿਸ ਪ੍ਰਵੀਨ ਵਾਸਨ ਲੋਕਾਂ ਨੇ ਵੋਟਾਂ ਪਾ ਕੇ ਕਾਮਯਾਬ ਕੀਤਾ, ਪੰਜੇ ਦੇ ਨਿਸ਼ਾਨ ਤੇ ਲੋਕਾਂ ਨੇ ਮੋਹਰਾਂ ਲਾਈਆਂ, ਲੇਕਿਨ ਇਹਨਾਂ ਨੇ ਅਗਲੇ ਦਿਨ ਹੀ ਉਸ ਪਾਰਟੀ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਤੇ ਜਿਹੜੀ ਪਾਰਟੀ ਦੇ ਕੈਂਡੀਡੇਟ ਨੂੰ ਲੋਕਾਂ ਨੇ ਹਰਾਇਆ ਸੀ ਉਸੇ ਪਾਰਟੀ ਦੇ ਵਿੱਚ ਇਹ ਸ਼ਾਮਲ ਹੋ ਗਏ। ਇਸ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਔਰ ਸਾਡੀ ਮੰਗ ਹੈ ਕਿ ਇਹਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ। ਰਿਜ਼ਾਈਨ ਦੇ ਦੇਵੇ, ਫਿਰ ਦੁਬਾਰਾ ਲੜ ਲਵੇ, ਫਿਰ ਦੇਖੀਏ ਕਿ ਜਿੱਤ ਜਿੱਤ ਕੇ ਆਂਦੇ ਕਿ ਨਹੀਂ ਜਿੱਤ ਕੇ ਆਂਦੇ। ਜੇ ਕਾਂਗਰਸ ਦੀ ਟਿਕਟ ਤੇ ਜਿੱਤੇ ਸੀ ਤੇ ਇਹਨਾਂ ਨੂੰ ਪਾਰਟੀ ਨਹੀਂ ਸੀ ਛੱਡਣੀ ਚਾਹੀਦੀ। ਜੇ ਇਹਨਾਂ ਨੇ ਪਾਰਟੀ ਛੱਡਣੀ ਸੀ ਤੇ ਪਹਿਲਾਂ ਕੌਂਸਲਰ ਤੋਂ ਰਿਜ਼ਾਈਨ ਦਿੰਦੇ, ਫਿਰ ਦੁਬਾਰਾ ਵੋਟਾਂ ਪੈਂਦੀਆਂ, ਫਿਰ ਕਿਸੇ ਨਿਸ਼ਾਨ ਤੇ ਹੋਰ ਲੜ ਲੈਂਦੇ, ਜਿੱਤ ਜਾਂਦੇ, ਹਾਰ ਜਾਂਦੇ, ਫਿਰ ਸਾਡੇ ਦਿਲ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ। ਸੋ ਇਹੋ ਜਿਹੇ ਇਨਸਾਨ ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਔਰ ਲੋਕਾਂ ਨੇ ਬਹੁਮਤ ਦਿੱਤਾ, ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ, ਔਰ ਇਹਨਾਂ ਨੇ ਅਗਲੇ ਦਿਨ ਹੀ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਕੌਂਸਲਰ ਬਣਾਇਆ, ਉਹਨਾਂ ਦਾ ਮਨ ਦੇ ਵਿੱਚ ਕਿਹੜੀ ਗੱਲ ਆਈ ਹੋਏਗੀ ਕਿ ਅਸੀਂ ਤਾਂ ਪੰਜੇ ਦੇ ਉੱਪਰ ਮੋਹਰ ਲਾ ਕੇ ਪ੍ਰਵੀਨ ਵਾਸਨ ਨੂੰ ਕਾਮਯਾਬ ਕੀਤਾ, ਲੇਕਿਨ ਪ੍ਰਵੀਨ ਵਾਸਨ ਔਰ ਖਾਸ ਤੌਰ ਤੇ ਵਿਜੇ ਵਾਸਨ ਜਿਨੇ ਦਸ ਘੰਟੇ ਵੀ ਉਸ ਪਾਰਟੀ ਦੇ ਲਈ ਨਹੀਂ ਖੜੇ ਰਹੇ, ਦਸਾਂ ਘੰਟਿਆਂ ਬਾਅਦ ਹੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਜਾ ਕੇ ਜਿਹੜੇ ਹਰਭਜਨ ਸਿੰਘ ਈਟੀਓ ਸੀਗੇ ਉਹਨਾਂ ਕੋਲੋਂ ਹਾਰ ਪਵਾ ਲਏ। ਇਹੋ ਜਿਹੇ ਇਨਸਾਨ ਅਸੀਂ ਤਾਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਦੇਖੇ। ਪੈਂਤੀ ਚਾਲੀ ਸਾਲ ਹੋ ਗਏ ਮੈਨੂੰ ਰਾਜਨੀਤੀ ਦੇ ਵਿੱਚ, ਪਰ ਕਦੇ ਇਹੋ ਜਿਹਾ ਇਨਸਾਨ ਇਹੋ ਜਿਹੇ ਇਨਸਾਨ ਨਹੀਂ ਦੇਖੇ ਜਿਹੜੇ ਰਾਤੋਂ ਰਾਤ ਜਿਨ੍ਹਾਂ ਨੂੰ ਲੋਕਾਂ ਨੇ ਕੌਂਸਲਰ ਬਣਾਇਆ ਹੋਵੇ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੋਵੇ, ਉਹ ਰਾਤੋਂ ਰਾਤ ਹੀ ਬਦਲ ਜਾਣ। ਇਸ ਤੋਂ ਮਾੜੀ ਹੋਰ ਕੀ ਗੱਲ ਹੋ ਗਈ? ਅਸੀਂ ਇਹੀ ਮੰਗ ਕਰਦੇ ਆ ਕਿ ਇਹ ਰਿਜ਼ਾਈਨ ਦੇ ਦੇਣ, ਰਿਜ਼ਾਈਨ ਦੇਣ ਤੋਂ ਬਾਅਦ ਲੜਾਈ ਲੜ ਲੈਣ, ਜਿੱਤ ਜਾਣ, ਚਲੇ ਜਾਣ, ਪਰ ਜਿਹੜਾ ਇਹਨਾਂ ਨੇ ਕੰਮ ਕੀਤਾ ਬੜਾ ਮਾੜਾ ਕੰਮ ਕੀਤਾ, ਇਸ ਤੋਂ ਮਾੜਾ ਕੰਮ ਕੋਈ ਨਹੀਂ ਹੋ ਸਕਦਾ। ਸੋ ਅਸੀਂ ਅੱਜ ਪੁਲਿਸ ਨੇ ਸਾਨੂੰ ਘੇਰ ਲਿਆ, ਸਾਡੇ ਬੰਦੇ ਵੀ ਨਹੀਂ ਪਹੁੰਚਣ ਦਿੱਤੇ, ਪਰ ਅਸੀਂ ਐਡਮਿਨਿਸਟ੍ਰੇਸ਼ਨ ਤੋਂ, ਪੁਲਿਸ ਕਮਿਸ਼ਨਰ ਤੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਕੰਮ ਨਾ ਕਰੋ। ਅਸੀਂ ਬਿਲਕੁਲ ਸ਼ਾਂਤ ਸ਼ਾਂਤੀਪੂਰਵਕ ਇਹ ਧਰਨਾ ਦੇਣ ਵਾਸਤੇ ਆਏ ਸੀਗੇ, ਲੇਕਿਨ ਤੁਸੀਂ ਜਾਣ ਕੇ ਮਾਹੌਲ ਖਰਾਬ ਕਰਨ ਡਏ ਹੋ। ਅਸੀਂ ਇੱਕ ਅੱਧੇ ਦਿਨ ਦੇ ਵਿੱਚ ਫਿਰ ਭਾਰੀ ਤਾਦਾਦ ਦੇ ਵਿੱਚ ਇਸ ਜਗ੍ਹਾ ਤੇ ਧਰਨਾ ਦੇਣ ਵਾਸਤੇ ਆਵਾਂਗੇ। ਔਰ ਸਾਡੀ ਮੀਡੀਆ ਅੱਗੇ ਇਹੀ ਬੇਨਤੀ ਹੈ ਕਿ ਮੀਡੀਆ ਵਾਲੇ ਵੀ ਭਰਾ ਇਹ ਦੇਖ ਲੈਣ ਕਿ ਕਿਸ ਤਰੀਕੇ ਦੇ ਨਾਲ ਅੱਜ ਪੁਲਿਸ ਨੇ ਬੈਰੀਕੇਡ ਕੀਤੀ ਹੈ, ਕਿਸ ਤਰੀਕੇ ਦੇ ਨਾਲ ਸਾਡੇ ਕਾਂਗਰਸੀ ਵਰਕਰਾਂ ਨੂੰ ਰੋਕਿਆ ਜਾ ਰਿਹਾ ਹੈ। ਤੇ ਜੇ ਇਹੋ ਜਿਹੇ ਹਾਲਾਤ ਪੈਦਾ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਨਗਰ ਨਿਗਮ ਨਹੀਂ ਚੱਲੂਗੀ। ਇਹਨਾਂ ਦੀ ਨਗਰ ਨਿਗਮ ਦੇ ਬਾਹਰ ਵੀ ਧਰਨੇ ਦੇਵਾਂਗੇ। ਜੇ ਇਹੋ ਜਿਹੇ ਧੋਖੇਬਾਜ਼ ਆਪਣੀ ਪਾਰਟੀ ਦੇ ਵਿੱਚ ਲੈ ਕੇ ਜਾਣਗੇ, ਇਹਨਾਂ ਨੇ ਕੀ ਕੰਮ ਕਰਨਾ? ਜਿਹੜੇ ਪਹਿਲੇ ਦਿਨ ਹੀ ਸਾਰੀ ਜਨਤਾ ਨੂੰ ਧੋਖਾ ਦੇ ਕੇ ਚਲੇ ਗਏ, ਇਹਨਾਂ ਨੇ ਸਮਾਜ ਦੇ ਪਿੱਛੇ ਕੀ ਕੰਮ ਕਰਨਾ ਹੈ? ਸੋ ਸਾਡੀ ਇਹੀ ਮੰਗ ਹੈ ਐਡਮਿਨਿਸਟ੍ਰੇਸ਼ਨ ਅੱਗੇ, ਪੁਲਿਸ ਕਮਿਸ਼ਨਰ ਸਾਹਿਬ ਅੱਗੇ ਕਿ ਇਹੋ ਜਿਹੇ ਕੰਮ ਨਾ ਕਰੋ। ਤੁਸੀਂ ਪਹਿਲਾਂ ਵੀ ਇਲੈਕਸ਼ਨਾਂ ਦੇ ਵਿੱਚ ਵੀ ਸਾਡੇ ਕੈਂਡੀਡੇਟਾਂ ਨੂੰ ਡਰਾਇਆ, ਧਮਕਾਇਆ, ਕਿਸੇ ਦੇ ਭਰਾ ਨੂੰ ਚੱਕ ਕੇ ਲੈ ਗਏ, ਕਿਸੇ ਦੀਆਂ ਦੁਕਾਨਾਂ ਦੇ ਅੰਦਰ ਰੇਡ ਕਰਦੇ, ਕਿਸੇ ਦੇ ਘਰਾਂ ਦੇ ਵਿੱਚ ਰੇਡ ਕਰ ਦਿੱਤੇ। ਸ਼ਰੇਆਮ ਪੁਲਿਸ ਨੇ ਆਪਣੀਆਂ ਗੱਡੀਆਂ ਦੇ ਵਿੱਚ ਸ਼ਰਾਬ ਰੱਖ ਕੇ ਲੋਕਾਂ ਦੇ ਵਿੱਚ ਪਹੁੰਚਾਈ, ਰਾਸ਼ਨ ਲੈ ਕੇ ਲੋਕਾਂ ਦੇ ਵਿੱਚ ਪਹੁੰਚਾਇਆ, ਔਰ ਫਿਰ ਵੀ ਸਾਡੇ ਪੱਚੀ ਕੈਂਡੀਡੇਟ ਜਿੱਤ ਕੇ ਆਏ। ਤੁਹਾਡੀ ਤਸ਼ੱਦਦ ਤੋਂ ਬਾਅਦ ਪੱਚੀ ਕੈਂਡੀਡੇਟ ਫਿਰ ਕਾਂਗਰਸ ਜਿੱਤ ਕੇ ਆਈ ਹੈ। ਲੇਕਿਨ ਅੱਜ ਜੋ ਐਡਮਿਨਿਸਟ੍ਰੇਸ਼ਨ ਕਰ ਰਿਹਾ ਹੈ, ਆਉਣ ਵਾਲੇ ਟਾਈਮ ਦੇ ਵਿੱਚ ਭੁਗਤਣਾ ਵੀ ਪਊਗਾ, ਇਹਨਾਂ ਨੂੰ ਵੀ ਭੁਗਤਣਾ ਪਊਗਾ ਜਿਹੜੇ ਨਜਾਇਜ਼ ਪਾਰਟੀ ਦੇ ਨਾਲ ਕਿਸੇ ਦੇ ਨਾਲ ਕਰਦੇ ਆ। ਸੋ ਮੈਂ ਅੱਜ ਦੇ ਦਿਨ ਦੇ ਉੱਪਰ ਐਡਮਿਨਿਸਟ੍ਰੇਸ਼ਨ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਕੰਮ ਨਾ ਕਰੀਏ। ਅਸੀਂ ਕੋਈ ਕਿਸੇ ਗਲਤ ਤਰੀਕੇ ਦੇ ਨਾਲ ਨਹੀਂ, ਸ਼ਾਂਤੀਮਈ ਧਰਨਾ ਦੇਣਾ ਸੀ ਇੱਕ ਘੰਟੇ ਵਾਸਤੇ, ਲੇਕਿਨ ਤੁਸੀਂ ਸਾਡੇ ਬੰਦਿਆਂ ਨੂੰ ਵੀ ਰੋਕ ਲਿਆ। ਪਹਿਲਾਂ ਕਾਂਗਰਸ ਦਫ਼ਤਰ ਵੀ ਘੇਰਾ ਪਾ ਲਿਆ, ਹੁਣ ਇੱਥੇ ਆ ਕੇ ਵੀ ਘੇਰਾ ਪਾ ਲਿਆ। ਇਹ ਬੜੀ ਮਾੜੀ ਗੱਲ ਹੈ। ਸੋ ਮੈਂ ਫਿਰ ਇੱਕ ਵਾਰ ਪੁਲਿਸ ਅਫੀਸਰ ਸਾਹਿਬਾਨ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਇਹੋ ਜਿਹੇ ਕੰਮ ਨਾ ਕਰੋ। ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਹਰ ਬੰਦੇ ਨੂੰ ਬੋਲਣ ਦਾ ਅਧਿਕਾਰ ਹੈ, ਹਰ ਬੰਦਾ ਬੋਲ ਸਕਦਾ ਹੈ। ਲੇਕਿਨ ਜੇ ਤੁਸੀਂ ਅੱਜ ਬੋਲਣਾ ਬੰਦ ਕਰੋਗੇ ਤੇ ਆਉਣ ਵਾਲੇ ਕੱਲ੍ਹ ਨੂੰ ਲੋਕ ਬੋਲਣ ਤੋਂ ਅਗਾਂਹ ਵੀ ਵਧਣਗੇ, ਲੜਾਈਆਂ ਝਗੜੇ ਵੀ ਵਧਣਗੇ। ਸੋ ਮੈਂ ਫਿਰ ਇੱਕ ਵਾਰ ਵਿਨਮਰ ਬੇਨਤੀ ਕਰਦਾ ਕਿ ਇਹੋ ਜਿਹੇ ਕੰਮ ਨਾ ਕਰੀਏ। ਸੋ ਮੈਂ ਹੁਣ ਆਪਣੇ ਸਾਥੀ ਜਿੰਨੇ ਵੀ ਆਪਾਂ ਅੱਠ ਦਸ ਜਣੇ ਪਹੁੰਚੇ ਹਾਂ, ਉਹਨਾਂ ਨੂੰ ਕਹਾਂਗਾ ਕਿ।